ਲਵੀ ਤੇਰੀਆਂ ਨਾਨਕੀਆਂ ਲੈ ਵੱਲ ਮਾਈਆਂ ਦਾ ਵੀਰਾ, ਮਾਈਆਂ ਦਾ ਵੀਰਾ, ਤਾਈਆਂ ਨੂੰ ਬਹੁਤ ਪਿਆਰ।
ਸਤਿ ਸ੍ਰੀ ਅਕਾਲ ਜੀ। ਹਲਦੀ ਦਾ ਪ੍ਰੋਗਰਾਮ ਆ ਰਿਹਾ ਜੀ ਆਪਣੇ ਚੈਨਲ ਤੇ, ਦੇਖ ਲਿਓ, ਸਬਸਕ੍ਰਾਈਬ ਕਰ ਦਿਓ ਉਹਨਾਂ ਨੇ।
ਸਬ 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 ਸਬਸਕ੍ਰਾਈਬ ਕਰ ਲਿਓ।
ਸਾਰਿਆਂ ਨੂੰ ਕਹਿ
ਬੈਲ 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 ਬਟਨ ਕਰੋ।
ਕਿਹਾ ਤਾਂ ਵੀਰੇ ਅਸੀਂ ਸਾਰਿਆਂ ਨੂੰ ਸੀ, ਜਿਹੜੇ ਬੇਟੀ ਬੂਤੀ ਵਰਗੇ ਪਲੇਟਾਂ ਤੋਂ ਵਾਂਝੇ ਰਹਿੰਦੇ ਨੇ, ਉਹ ਪਹੁੰਚ ਜਾਣ। ਨਾਲੇ ਉਹ ਕੀ ਨਾਂ ਸੀ ਉਹਦਾ ਗੁਆਂਢੀ ਦਾ? ਸ਼ੈਲੀ, ਸ਼ੈਲੀ ਪ੍ਰਿੰਸ ਐਮਐਲਏ ਸਾਹਿਬ ਆਏ ਤਾਂ ਫਿਰ ਵੋਟਾਂ ਲੈ ਕੇ ਨਹੀਂ ਆਉਂਦੀਆਂ ਵੀਰੇ ਆਪਣੇ ਤੋਂ ਸਿਮਰਜੀਤ ਉਹਨਾਂ ਪਹੁੰਚਣ ਦਾ ਬਰਾ ਬਹੁਤ ਬਹੁਤ ਧੰਨਵਾਦ ਜਸਜੀਤ ਵਰਗਿਆਂ ਦਾ। ਉਹ ਸਵੇਰ ਦੇ ਬੱਤੀ ਤੁਰੀ ਜਾਂਦੇ ਨੇ, ਨਾਲੇ ਸਮਾਨ ਸਮਾਨ ਬਹੁਤ ਹੋ ਗਏ।
ਜਾਣਗੇ ਸਾਡੇ ਆਉਂਦੀਆਂ ਦੇ, ਸਾਡੇ ਆਉਂਦੀਆਂ ਦੇ
ਚੱਲਣ ਦੇ ਪੂਰਾ ਗਾਣਾ ਚੱਲ ਰਿਹਾ।
ਆਉਂਦੀਆਂ ਦੇ।
ਉਹ ਆ ਜਾ।
ਜੱਸੀ ਜੀ
ਬੜਾ ਆਈ ਬਾਈ ਜਲਦੀ।
ਢੋਈ ਤੁਸੀਂ ਬਹੁਤ ਹੈ। ਚੱਲ।
ਅੱਜ ਦਾ ਦਿਨ ਮੈਂ ਮਸਾਂ ਲਿਆ ਵੀਰਾ, ਸੁਖ ਸਰੀ ਦੇ ਨਾਲ ਤਨ ਮਨ ਮੇਰਾ ਗਿਆ ਕੋਈ ਸੀ ਵੀ ਅੰਤੋਂ ਪਿਆਰਿਆ।
ਸਰਵਾਲਾ ਸਾਹਿਬ ਦੀ ਪੈਂਟ ਨਹੀਂ ਆਈ ਹਲੇ ਤੱਕ।
ਇੱਧਰ ਘੁਮਾਇਓ ਫੇਸ। ਹਾਂਜੀ, ਨਾਲ ਨੂੰ ਥੋੜਾ ਪਿੱਛੇ ਦੇਖੋ ਸਾਹਮਣੇ ਮੈਮ। ਹਾਂਜੀ, ਦੇਖਿਓ ਮੇਰੇ ਵਾਲੇ ਕੈਮਰੇ, ਦੇਖੋ ਸਾਹਮਣੇ ਜੀ। ਦੇ ਦੋ ਪਹਿਲਾਂ ਸੈਕਿੰਡ ਦੇ ਦੋ।
ਮੈਨੂੰ ਮੇਰੇ ਤੇ ਛੱਡ ਦੋ ਯਾਰ।
ਉਹ ਦਾਲ ਬਦਲ ਹੋ ਗਿਆ ਚਾਚਾ।
ਕੀ ਕਹਿਣਾ ਕਹਿਣਾ?
ਚਾਚਾ ਦਾਲ ਬਦਲ ਹੋ ਗਿਆ, ਸਗਣ ਵੇਲੇ ਆ ਗਿਆ ਚਾਚਾ, ਉਹ ਦੇਖ।
ਸਗਨ ਵੇਲੇ ਆ ਗਿਆ ਜੀ ਹੈ।
ਪਹਿਲੇ ਪਹਿਲੇ ਵਿੱਚ ਵਿਚਾਲੇ ਕਿਹੜੇ ਕਿਹੜੇ ਖਾਈ ਜਾਂਦਾ।
ਹੋਰ
ਨਾਨਕਾ ਕਿ ਨਹੀਂ ਹੋ ਗਏ? ਨਾਨਕਾ ਕਿ ਨਹੀਂ?
ਹਾਂ। ਹਾਂ, ਇੱਥੇ ਛੱਡ ਦੇ, ਹੱਥ ਨਾ ਕਰਨਾ ਵਾ, ਠੀਕ ਆ।
ਨਾਨਕੇ ਆ ਗਏ।
ਅਸੀਂ ਤੇਰੇ ਵਾਲਾ ਫੋਨ ਦੇ ਲੈ।
ਨਾਨਕੇ ਆ ਗਏ ਜੀ, ਸ੍ਰੀ ਅਕਾਲ।
ਖਾਦਾ ਸੀ ਖੋਪਾ, ਜੰਮਿਆ ਸੀ ਖੋਤਾ, ਉਹ ਤਾਂ ਖੋਤੇ ਨੂੰ ਚਾਰਨ ਗਈਆਂ ਵੇ। ਲਵੀ ਤੇਰੀਆਂ ਨਾਨਕੀਆਂ, ਉਹ ਤਾਂ ਖੋਤੇ ਨੂੰ ਚਾਰਨ ਗਈਆਂ ਵੇ। ਲਵੀ ਤੇਰੀਆਂ ਨਾਨਕੀਆਂ। ਗੀਤ ਗਾਉਂਦੇ ਗਾਉਂਦੇ ਖਾਦੇ ਪਕੌੜੇ, ਜੰਮੇ ਸੀ ਜੋੜੇ, ਜੋੜੇ ਕੁੜਾਂ ਗਈਆਂ ਵੇ। ਲਵੀ ਤੇਰੀਆਂ ਨਾਨਕੀਆਂ, ਜਾਮਣ ਗਈਆਂ ਵੇ। ਲਵੀ ਤੇਰੀਆਂ ਨਾਨਕੀਆਂ। ਮਾਤਾ ਨੂੰ ਬਹੁਤ ਪਿਆਰਾ ਲੈ ਵਾਲ ਮਾਈਆਂ ਦਾ ਵੀਰਾ, ਮਾਤਾ ਨੂੰ।
ਬਹੁਤ ਪਿਆਰਾ ਲੈ ਵਾਲੀ ਮਾਈਆਂ।
ਹੋਰਾਂ ਨੇ ਨੂੜਨੀ ਆ। ਨਹੀਂ ਨਹੀਂ, ਬਸ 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 ਦੀਪੂ, ਬਸ ਬਸ।
ਬਸ ਲਾਸਟ ਹੀ ਆ।
ਉਹ ਖੋਲਣੀ ਆ ਮਗਰੋਂ।
ਲਾਸਟ ਹੀ ਆ।
ਖੋਲ ਲੂ, ਮੈਂ ਤਾਂ ਗਾਲ ਨਿਕਲ ਗਈ।
ਲੈ ਵਾਲੀ ਮਾਈਆਂ ਦਾ ਵੀਰਾ, ਭੈਣਾਂ ਨੂੰ ਬਹੁਤ ਪਿਆਰਾ, ਲੈ ਵਾਲੀ ਮਾਈਆਂ ਦਾ।
ਹੁਣ ਉਹਨੂੰ ਖਵਾ ਦੇ ਪਹਿਲਾਂ। ਨਹੀਂ, ਪਹਿਲਾਂ ਮੁੰਡੇ
ਇੱਕ ਗੱਠ ਦੇ ਕੇ ਹਟ ਜਾਣਾ, ਦੋ ਗੱਠਾਂ ਕੋਈ ਕੋਈ ਗੱਠ। ਮਿੰਟ ਲਾਓ ਯਾਰ, ਮੈਂ ਤਾਂ ਆਪਣਾ ਆਪ ਹੀ ਬੰਨ ਲੂੰਗਾ। ਓਏ
ਪੂਰੀ ਪੂਰੀ।
ਇਹਦੇ ਉੱਪਰ ਮਾਰੀ ਇੱਕ ਹੋਰ ਬੰਨਣੀ ਆ।
ਹੁਣ ਵਿਆਹ ਹੋਊਗਾ।
ਹਾਂ, ਹੁਣ ਤੇਰਾ ਵਿਆਹ ਹੋਊ।
ਖਾਣ ਤੋਂ ਪਹਿਲਾਂ, ਖਾਣ ਤੋਂ ਪਹਿਲਾਂ ਹਜੇ ਰੋਕ ਲਓ ਚੰਗਾ ਕੰਮ, ਹਜੇ ਖਾਇਓ ਨਾ।
ਮੈਂ ਬੰਨਣਾ।
ਲੈ ਬੰਨਾ।
ਆਲੇ ਬੈਠੀ ਕੋਈ।
ਇੱਧਰ ਬੰਨ ਦੇ ਇੱਕ।
ਬਹੁਤ ਪਿਆਰਾ,
ਇੱਧਰ ਬੰਨ ਦੇ।
ਬਹੁਤ ਪਿਆਰਾ, ਲੈ ਵਾਲੀ ਮਾਈਆਂ ਦਾ ਵੀਰਾ, ਦਾਦੀ ਨੂੰ ਬਹੁਤ ਪਿਆਰਾ, ਲੈ ਵਾਲੀ ਮਾਈਆਂ ਦਾ, ਲੈ ਵਾਲੀ ਮਾਈਆਂ ਦਾ ਵੀਰਾ, ਚਾਚੀਆਂ ਨੂੰ ਬਹੁਤ ਪਿਆਰਾ, ਲੈ ਵਾਲੀ ਮਾਈਆਂ ਦਾ।
ਵੀਰਾ ਭਾਬੀਆਂ ਨੂੰ ਬਹੁਤ ਪਿਆਰਾ, ਲੈ ਵਾਲ ਮਾਈਆਂ ਦਾ ਵੀਰਾ, ਭਾਬੀਆਂ ਨੂੰ ਬਹੁਤ ਪਿਆਰਾ, ਲੈ ਵਾਲ ਮਾਈਆਂ ਦਾ।
ਵੀਰਾ ਤਾਈਆਂ ਨੂੰ ਬਹੁਤ ਪਿਆਰਾ, ਲੈ ਵਾਲ ਮਾਈਆਂ ਦਾ ਵੀਰਾ, ਮਾਈਆਂ ਨੂੰ ਬਹੁਤ ਪਿਆਰ ਵੱਲ ਮਾਈਆਂ ਦਾ।
ਅਮਨ ਖਵਾ ਦੇ।
ਉਹ ਤਾਂ ਊਂ ਕਰੀ ਜਾਂਦੀ ਆ, ਪਤਾ ਚੱਕ ਕੇ ਇੱਧਰ ਲਿਆਉਣੇ ਆ।
ਦਾਈਆਂ ਕਹਿੰਦੀ ਦਾਈਆਂ ਕਿੰਨੇ ਅੱਛਾ ਮੈਂ ਦਾਈਆਂ।
ਖਵਾ ਓਏ, ਖਵਾ ਓਏ। ਆਪਾਂ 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 ਥਾਲ ਉਹਨਾਂ ਰੱਖ ਲਈ, ਆਪਣੇ ਕੋਲ ਤਾਂ ਆਉਣੀ ਨਹੀਂ ਹੈਗੀ।
ਖਵਾਇਓ ਪੁੱਤ ਨੂੰ।
ਦਿਖਾ ਲੈਂਦੇ ਉਹਨੂੰ।
ਇਕੱਠੇ ਕਰਦੇ।
ਲੈ ਨਾ ਖਵਾਈ ਫਿਰ ਉਹਨੂੰ ਦਵਾ ਦੇ। ਨਹੀਂ, ਮੈਂ ਨਹੀਂ ਖਵਾਇਆ ਹੈਗਾ ਇਹਨਾਂ ਨੂੰ। ਆ ਲਓ।
ਓਏ, ਕੀ ਖਾ ਕੇ ਨਾ ਲੱਕੀ ਨੂੰ ਦੇ ਦੋ।
ਥੋੜਾ ਕਰ ਲਾ।
ਹੈਲੋ ਜੀ।
ਇਹਨੂੰ ਖਵਾਉਂਦਾ ਖਵਾਤਾ ਨਹੀਂ।
ਲਓ ਜੀ, ਸਤਿ ਸ਼੍ਰੀ ਅਕਾਲ।
ਥੋੜਾ ਥੋੜਾ ਪਾਓ, ਥੋੜਾ ਥੋੜਾ।
ਕੀ ਮੇਰੇ ਕੰਨੀ
ਫੇਰ ਭਰ ਲਿਆ, ਲੱਗੀ ਗਿਆ।
ਖਾ ਕੇ ਉੱਡ ਦੋ ਉਰੋਂ।
ਆਪਣੇ ਦੇਖ ਲਓ
ਆਪ ਵੀ ਖਾ ਲਓ।
ਮਾੜੇ ਖਾ ਪਤਾ ਕਿ ਚਮਚਾ
ਇੱਕ ਚਮਚਾ ਲਾ ਲੈ।
ਖੋਪਾ
ਨਹੀਂ, ਹੋਰ ਖਾਓ, ਸਾਰੇ ਮਕਾਉਣੇ ਨੇ।
ਵੀਰਾ ਦੋਈ ਜਾਂਦੀ ਵੇ ਚੀਜ਼ ਤੈਨੂੰ ਤਾਂ ਮੈਂ ਐ ਸਮਝਾਂ ਜਿਵੇਂ ਦੰਦਾਂ ਵਿਚਾਲੇ ਬਿਆਨ ਤੋਂ ਪਿਆਰੀ ਹੈ ਜੀ।
ਲਵੀ ਦਾ ਨਾਂ ਲੈ ਕੇ ਤਾਂ ਗਾ ਦੋ ਬਈ।
ਵਾਲਾ ਉਹ ਜਿਹੜੇ ਵਾਲਾ ਖਾਓ, ਸਾਰੇ ਖਾਓ।
ਨਿਤ ਨਿਤ ਜਾਵੇ ਬਾ ਵੀਰ ਦੇ ਮੁੰਡੇ ਦਾ
ਕਿਹੜੀ ਲੈ ਗਿਆ ਕੇਕ ਮੈਂ?
ਮੈਂ ਤਾਂ ਲੈਣਾ ਪਹਿਲਾਂ ਇਹ ਨਾ ਨਹੀਂ।
ਕੋਈ ਸਪੈਸ਼ਲ?
ਓਏ, ਉਹਦਾ ਹੋਊਗਾ।
ਓਏ ਮੰਨ ਫਿਰ ਮੈਂ ਕਿਹਾ ਇਹ ਚੁੱਪ ਕਰ ਲਈਏ ਫੇਰ ਹੀ ਆ ਯਾਰ, ਦਸ ਮਿੰਟ ਯਾਰ।
ਮੈਨੂੰ ਕੀ ਪਤਾ ਸੀ।
ਇਹ ਉਹ ਆਉਂ ਹੀ ਲੜੀ ਜਾਂਦੇ ਨੇ।
ਹੌਲੀ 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 ਖਾ ਲਓ।
ਨਾ
ਖਾਲੀ ਦਾ ਖਾਣਾ ਸਿਰ ਵਾਲੀ ਦਾ।
ਇਹ ਚ।
ਲੱਕੀ ਦਾ ਮਨਿਕਾ।